ਸਤਿ ਸ੍ਰੀ ਅਕਾਲ ਅਤੇ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਇੱਕ ਐਸੀ ਦੁਨੀਆ ਦੀ ਗੱਲ ਕਰਾਂਗੇ ਜੋ ਸਾਡੇ ਨਾਲ ਹਰ ਪਲ ਜੁੜੀ ਹੋਈ ਹੈ, ਪਰ ਜਿਸ ਦੇ ਖਤਰਿਆਂ ਬਾਰੇ ਅਸੀਂ ਅਕਸਰ ਅਮ, ਅਣਜਾਣ ਰਹਿੰਦੇ ਹਾਂ। ਇਹ ਦੁਨੀਆ ਹੈ ਸਾਈਬਰ ਸੁਰੱਖਿਆ ਦੀ। ਸਾਡੇ ਕੋਲ ਪਲੱਸ ਟੂ ਜਮਾਤ ਦੇ ਕੰਪਿਊਟਰ ਸਾਇੰਸ ਦੇ ਦੂਜੇ ਪਾਠ ਸਾਈਬਰ ਅਪਰਾਧ ਅਤੇ ਸੁਰੱਖਿਆ ਦੇ ਬਹੁਤ ਹੀ ਵਧੀਆ ਨੋਟਸ ਹਨ। ਇਹ ਨੋਟਸ ਸ਼੍ਰੀ ਦਵਿੰਦਰ ਕੁਮਾਰ ਬਾਂਸਲ, ਜੋ ਕਿ ਇੱਕ ਕੰਪਿਊਟਰ ਅਧਿਆਪਕ ਹਨ, ਉਹਨਾਂ ਦੁਆਰਾ ਤਿਆਰ ਕੀਤੇ ਗਏ ਨੇ ਤੇ ਅੱਜ ਦੀ ਇਸ ਚਰਚਾ ਵਿੱਚ ਸਾਡਾ ਮਕਸਦ ਇਹਨਾਂ ਨੋਟਸ ਨੂੰ ਸਰਲ ਭਾਸ਼ਾ ਵਿੱਚ ਸਮਝਣਾ ਹੈ।
ਬਿਲਕੁਲ, ਤੇ ਇਹ ਵਿਸ਼ਾ ਸਿਰਫ ਪ੍ਰੀਖਿਆ ਲਈ ਹੀ ਨਹੀਂ, ਸਗੋਂ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਸੁਰੱਖਿਅਤ ਰਹਿਣ ਲਈ ਵੀ ਬਹੁਤ ਮਤਲਬ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਸਾਈਬਰ ਸੁਰੱਖਿਆ ਹੁਣ ਸਿਰਫ ਵੱਡੀਆਂ ਕੰਪਨੀਆਂ ਦਾ ਮਸਲਾ ਨਹੀਂ ਰਿਹਾ, ਇਹ ਸਾਡੇ ਸਾਰਿਆਂ ਨਾਲ ਜੁੜਿਆ ਹੋਇਆ ਹੈ।
ਹੂੰ ਸਾਡੇ ਬੈਂਕ ਖਾਤਿਆਂ ਤੋਂ ਲੈ ਕੇ ਸਾਡੀਆਂ ਸੋਸ਼ਲ ਮੀਡੀਆ ਪ੍ਰੋਫਾਈਲਾਂ ਤੱਕ।
ਹਾਂਜੀ, ਤਾਂ ਆਓ ਇਸ ਗੁੰਝਲਦਾਰ ਪਰ ਮਹੱਤਵਪੂਰਨ ਵਿਸ਼ੇ ਦੀਆਂ ਪਰਤਾਂ ਨੂੰ ਖੋਲੀਏ।
ਤਾਂ ਫਿਰ ਸ਼ੁਰੂਆਤ ਕਰਦੇ ਹਾਂ ਸਭ ਤੋਂ ਬੁਨਿਆਦੀ ਸਵਾਲ ਤੋਂ।
ਹੂੰ
ਸਾਈਬਰ ਅਪਰਾਧ ਮਤਲਬ ਹੈ ਕੀ ਹੈ ਅਸਲ ਵਿੱਚ?
ਦੇਖੋ, ਸਿੱਧੇ ਸ਼ਬਦਾਂ ਵਿੱਚ ਜੇ ਕਹੀਏ, ਇਹ ਇੱਕ ਗੈਰ ਕਾਨੂੰਨੀ ਕੰਮ ਹੈ।
ਓਕੇ।
ਕੋਈ ਵੀ ਗੈਰ ਕਾਨੂੰਨੀ ਕੰਮ ਜਿਸ ਵਿੱਚ ਕੰਪਿਊਟਰ ਜਾਂ ਨੈਟਵਰਕ ਦੀ ਵਰਤੋਂ ਹੋਵੇ।
ਤੇ ਇਸ ਦਾ ਮਕਸਦ ਹਮੇਸ਼ਾ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਹੁੰਦਾ ਹੈ।
ਨੁਕਸਾਨ ਮਤਲਬ ਪੈਸਿਆਂ ਦਾ?
ਪੈਸਿਆਂ ਦਾ ਵੀ ਹੋ ਸਕਦਾ ਹੈ ਤੇ ਮਾਨਸਿਕ ਤੌਰ ਤੇ ਵੀ, ਜਿਵੇਂ ਅਮ, ਚੋਰੀ ਕਰਨਾ, ਧੋਖਾਧੜੀ ਕਰਨਾ ਜਾਂ ਫਿਰ ਇੰਟਰਨੈਟ ਤੇ ਨਫ਼ਰਤ ਫੈਲਾਉਣੀ। ਇਹ ਸਭ ਸਾਈਬਰ ਅਪਰਾਧ ਹੈ।
ਠੀਕ ਹੈ। ਹੁਣ ਜੇ ਪਰਦੇ ਪਿੱਛੇ ਦੇਖੀਏ, ਇਹ ਅਪਰਾਧ ਕਰਦਾ ਕੌਣ ਹੈ? ਜਦੋਂ ਅਸੀਂ ਹੈਕਰ ਸ਼ਬਦ ਸੁਣਦੇ ਹਾਂ ਤਾਂ ਦਿਮਾਗ 'ਚ ਇੱਕ ਹੁੱਡੀ ਪਾਈ ਕਿਸੇ ਨੌਜਵਾਨ ਦੀ ਤਸਵੀਰ ਆਉਂਦੀ ਹੈ।
ਹਾਂ, ਇਹ ਤਸਵੀਰ ਫਿਲਮਾਂ ਕਰਕੇ ਬਣੀ ਹੈ, ਪਰ ਅਸਲੀਅਤ ਇਸ ਤੋਂ ਕਿਤੇ ਵੱਧ ਗੁੰਝਲਦਾਰ ਹੈ। ਹੈਕਰ ਇੱਕੋ ਕਿਸਮ ਦੇ ਨਹੀਂ ਹੁੰਦੇ। ਇਹਨਾਂ ਨੋਟਸ ਵਿੱਚ ਬਹੁਤ ਵਧੀਆ ਢੰਗ ਨਾਲ ਤਿੰਨ ਮੁੱਖ ਕਿਸਮਾਂ ਦੱਸੀਆਂ ਗਈਆਂ ਨੇ। ਪਹਿਲੇ ਹਨ black hat hacker.
Black hat, ਨਾਂ ਤੋਂ ਹੀ ਖਤਰਨਾਕ ਲੱਗਦੇ ਨੇ।
ਹਾਂਜੀ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਸਹੀ ਮਾਇਨਿਆਂ ਵਿੱਚ ਡਿਜੀਟਲ ਅਪਰਾਧੀ ਕਹਿ ਸਕਦੇ ਹੋ। ਉਹਨਾਂ ਦਾ ਮਕਸਦ ਨਿੱਜੀ ਲਾਭ, ਪੈਸਾ, ਬਦਲਾ ਜਾਂ ਅਮ, ਬਸ ਸਿਸਟਮ ਨੂੰ ਤਬਾਹ ਕਰਨਾ ਹੁੰਦਾ ਹੈ। ਯਾਨੀ ਇਹ ਫਿਲਮਾਂ ਵਾਲੇ ਬੁਰੇ ਲੋਕ ਹੋ ਗਏ।
ਹੂੰ
ਫਿਰ ਇਹਨਾਂ ਦੇ ਉਲਟ ਵੀ ਕੋਈ ਹੋਵੇਗਾ?
ਬਿਲਕੁਲ, ਤੇ ਉਹਨਾਂ ਨੂੰ ਕਹਿੰਦੇ ਨੇ white hat hacker.
White hat hacker.
ਹਾਂ, ਇਹਨਾਂ ਨੂੰ ਨੈਤਿਕ ਹੈਕਰ ਯਾਨੀ ਕਿ ਐਥੀਕਲ ਹੈਕਰਸ ਵੀ ਕਿਹਾ ਜਾਂਦਾ ਹੈ।
ਇਹ ਬੜੀ ਦਿਲਚਸਪ ਗੱਲ ਹੈ। ਇਹ ਉਹੀ ਹੁਨਰ ਵਰਤਦੇ ਨੇ ਜੋ ਬਲੈਕ ਹੈਟ ਹੈਕਰ ਵਰਤਦੇ ਨੇ, ਪਰ ਇੱਕ ਚੰਗੇ ਮਕਸਦ ਲਈ।
ਚੰਗੇ ਮਕਸਦ ਲਈ?
ਕਿਵੇਂ?
ਦੇਖੋ, ਵੱਡੀਆਂ ਕੰਪਨੀਆਂ ਤੇ ਸਰਕਾਰਾਂ ਇਹਨਾਂ ਨੂੰ ਪੈਸੇ ਦੇ ਕੇ ਆਪਣੇ ਹੀ ਸਿਸਟਮ ਤੇ ਹਮਲਾ ਕਰਨ ਲਈ ਕਹਿੰਦੀਆਂ ਨੇ।
ਇੱਕ ਮਿੰਟ, ਮਤਲਬ ਕੰਪਨੀਆਂ ਖੁਦ ਤੇ ਹਮਲਾ ਕਰਵਾਉਂਦੀਆਂ ਨੇ? ਇਹ ਤਾਂ ਅਜਿਹਾ ਹੋਇਆ ਜਿਵੇਂ ਕੋਈ ਬੈਂਕ ਕਿਸੇ ਚੋਰ ਨੂੰ ਪੈਸੇ ਦੇ ਕੇ ਕਹੇ ਕਿ ਮੇਰੀ ਤਿਜੋਰੀ ਤੋੜ ਕੇ ਦਿਖਾ।
ਬਿਲਕੁਲ ਸਹੀ ਉਦਾਹਰਣ ਹੈ, ਸਹੀ ਸੋਚਿਆ। ਉਹ ਅਜਿਹਾ ਇਸ ਲਈ ਕਰਦੇ ਨੇ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੀ ਤਿਜੋਰੀ ਕਿੱਥੋਂ ਕਮਜ਼ੋਰ ਹੈ।
ਅੱਛਾ, ਇਸ ਤੋਂ ਪਹਿਲਾਂ ਕਿ ਕੋਈ ਅਸਲੀ ਚੋਰ ਉਸ ਦਾ ਫਾਇਦਾ ਚੁੱਕ ਲਵੇ।
ਹਾਂਜੀ, ਇਹ ਪੂਰੀ ਤਰ੍ਹਾਂ ਕਾਨੂੰਨੀ ਹੁੰਦਾ ਹੈ, ਇਜਾਜ਼ਤ ਨਾਲ ਕੀਤਾ ਜਾਂਦਾ ਹੈ।
ਠੀਕ ਹੈ, ਕਾਲਾ ਤੇ ਚਿੱਟਾ ਤਾਂ ਸਮਝ ਆ ਗਿਆ, ਪਰ ਨੋਟਸ ਵਿੱਚ ਇੱਕ ਤੀਜੀ ਕਿਸਮ ਗ੍ਰੇ ਹੈਟ ਹੈਕਰ ਦਾ ਵੀ ਜ਼ਿਕਰ ਹੈ। ਇਹ ਕੀ ਚੱਕਰ ਹੈ?
ਇਹ ਸਭ ਤੋਂ ਦਿਲਚਸਪ ਤੇ ਹਮ, ਕੀ ਕਹਿੰਦੇ ਨੇ, ਨੈਤਿਕ ਤੌਰ ਤੇ ਥੋੜਾ ਧੁੰਦਲਾ ਖੇਤਰ ਹੈ। ਗ੍ਰੇ ਹੈਟ ਹੈਕਰ ਬਿਨਾਂ ਇਜਾਜ਼ਤ ਦੇ ਕਿਸੇ ਸਿਸਟਮ ਵਿੱਚ ਦਾਖਲ ਹੁੰਦੇ ਨੇ, ਜੋ ਕਿ ਗੈਰ ਕਾਨੂੰਨੀ ਹੈ।
ਫਿਰ ਤੋਂ ਬਲੈਕ ਹੈਟ ਵਰਗੇ ਹੋਏ?
ਪੂਰੀ ਤਰ੍ਹਾਂ ਨਹੀਂ। ਬਲੈਕ ਹੈਟ ਦੇ ਉਲਟ ਉਹ ਕਮਜ਼ੋਰੀ ਦਾ ਫਾਇਦਾ ਨਹੀਂ ਉਠਾਉਂਦੇ, ਸਗੋਂ ਉਹ ਕੰਪਨੀ ਨੂੰ ਉਸ ਕਮਜ਼ੋਰੀ ਬਾਰੇ ਦੱਸ ਦਿੰਦੇ ਨੇ।
ਹੂੰ
ਹਾਂ, ਤੇ ਕਈ ਵਾਰ ਇਸ ਦੇ ਬਦਲੇ ਛੋਟੀ ਜਿਹੀ ਫੀਸ ਮੰਗ ਲੈਂਦੇ ਨੇ। ਉਹ ਕਾਨੂੰਨ ਤੋੜਦੇ ਨੇ, ਪਰ ਸ਼ਾਇਦ ਇੱਕ ਚੰਗੇ ਇਰਾਦੇ ਨਾਲ, ਇਸ ਲਈ ਉਹ ਗ੍ਰੇ ਖੇਤਰ ਵਿੱਚ ਆਉਂਦੇ ਨੇ।
ਤਾਂ ਇਹ ਡਿਜੀਟਲ ਦੁਨੀਆ ਦੇ ਉਹ ਲੋਕ ਹੋਏ ਜੋ ਨਿਯਮ ਤੋੜਦੇ ਨੇ, ਪਰ ਸ਼ਾਇਦ ਕਿਸੇ ਦਾ ਭਲਾ ਕਰਨ ਲਈ। ਵਾਹ! ਖੈਰ, ਹੁਣ ਜੇ ਆਪਾਂ ਇਹਨਾਂ ਅਪਰਾਧੀਆਂ ਦੇ ਹਥਿਆਰਾਂ ਦੀ ਗੱਲ ਕਰੀਏ ਤਾਂ ਨੋਟਸ ਵਿੱਚ ਕਈ ਤਰੀਕੇ ਦੱਸੇ ਗਏ ਨੇ, ਜਿਵੇਂ ਕਿ ਫਿਸ਼ਿੰਗ।
ਹਾਂ, ਫਿਸ਼ਿੰਗ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਸਭ ਤੋਂ ਆਮ ਤੇ ਪ੍ਰਭਾਵਸ਼ਾਲੀ ਹਮਲੇ ਅਕਸਰ ਤਕਨਾਲੋਜੀ ਤੇ ਘੱਟ ਤੇ ਮਨੁੱਖੀ ਮਨੋਵਿਗਿਆਨ ਤੇ ਵੱਧ ਨਿਰਭਰ ਕਰਦੇ ਨੇ। ਫਿਸ਼ਿੰਗ ਇਸ ਦੀ ਸਭ ਤੋਂ ਵਧੀਆ ਉਦਾਹਰਣ ਹੈ।
ਮੈਨੂੰ ਵੀ ਕਈ ਵਾਰ ਮੈਸੇਜ ਆਉਂਦੇ ਨੇ, ਤੁਹਾਡਾ ਪਾਰਸਲ ਡਿਲੀਵਰ ਨਹੀਂ ਹੋ ਸਕਿਆ, ਆਪਣੀ ਜਾਣਕਾਰੀ ਅਪਡੇਟ ਕਰਨ ਲਈ ਇੱਥੇ ਕਲਿੱਕ ਕਰੋ। ਇਹ ਬਹੁਤ ਅਸਲੀ ਲੱਗਦੇ ਨੇ।
ਤੇ ਇਹੀ ਤਾਂ ਉਹਨਾਂ ਦਾ ਮਕਸਦ ਹੈ। ਉਹ ਡਰ ਜਾਂ ਜਲਦਬਾਜ਼ੀ ਦੀ ਭਾਵਨਾ ਪੈਦਾ ਕਰਦੇ ਨੇ ਤਾਂ ਜੋ ਬੰਦਾ ਸੋਚਣ ਤੋਂ ਪਹਿਲਾਂ ਕਲਿੱਕ ਕਰ ਦੇਵੇ।
ਤੇ ਜਦੋਂ ਕਲਿੱਕ ਕਰ ਦਿੱਤਾ?
ਤਾਂ ਇੱਕ ਨਕਲੀ ਵੈਬਸਾਈਟ ਖੁੱਲ੍ਹਦੀ ਹੈ ਜੋ ਬਿਲਕੁਲ ਅਸਲੀ ਵਰਗੀ ਦਿਸਦੀ ਹੈ। ਉੱਥੇ ਤੁਸੀਂ ਆਪਣਾ ਪਾਸਵਰਡ ਜਾਂ ਕ੍ਰੈਡਿਟ ਕਾਰਡ ਦਾ ਵੇਰਵਾ ਭਰਦੇ ਹੋ ਤੇ ਬਸ।
ਜਾਣਕਾਰੀ ਚੋਰੀ ਹੋ ਜਾਂਦੀ ਹੈ।
ਹਾਂਜੀ, ਫਿਸ਼ਿੰਗ ਦਾ ਅਸਲ ਹੁਨਰ ਕੋਡਿੰਗ ਨਹੀਂ, ਸਗੋਂ ਮਨੁੱਖੀ ਭਰੋਸੇ ਨਾਲ ਖੇਡਣਾ ਹੈ।
ਇਹ ਤਾਂ ਸੱਚਮੁੱਚ ਡਰਾਉਣਾ ਹੈ। ਪਰ ਇੱਕ ਹੋਰ ਸ਼ਬਦ ਹੈ ਜੋ ਬਹੁਤ ਚਰਚਾ ਵਿੱਚ ਹੈ, ਰੈਂਸਮਵੇਅਰ। ਇਹ ਕੀ ਚੀਜ਼ ਹੈ?
ਦੇਖੋ, ਜੇ ਫਿਸ਼ਿੰਗ ਇੱਕ ਧੋਖਾ ਹੈ ਤਾਂ ਰੈਂਸਮਵੇਅਰ ਇੱਕ ਡਿਜੀਟਲ ਅਗਵਾ ਹੈ।
ਡਿਜੀਟਲ ਅਗਵਾ?
ਹਾਂ, ਇਹ ਖਤਰਨਾਕ ਸੌਫਟਵੇਅਰ ਹੈ ਜੋ ਤੁਹਾਡੇ ਕੰਪਿਊਟਰ ਵਿੱਚ ਆ ਕੇ ਤੁਹਾਡੀਆਂ ਸਾਰੀਆਂ ਜ਼ਰੂਰੀ ਫਾਈਲਾਂ, ਫੋਟੋਆਂ, ਡਾਕੂਮੈਂਟਸ ਨੂੰ ਐਨਕ੍ਰਿਪਟ ਕਰ ਦਿੰਦਾ ਹੈ। ਮਤਲਬ ਉਹਨਾਂ ਤੇ ਇੱਕ ਮਜ਼ਬੂਤ ਡਿਜੀਟਲ ਤਾਲਾ ਲਗਾ ਦਿੰਦਾ ਹੈ।
ਤੇ ਫਿਰ ਉਸ ਤਾਲੇ ਦੀ ਚਾਬੀ ਲਈ ਪੈਸੇ ਮੰਗਦੇ ਹੋਣਗੇ?
ਬਿਲਕੁਲ। ਉਹ ਫਿਰੌਤੀ ਦੀ ਮੰਗ ਕਰਦੇ ਨੇ, ਜੋ ਆਮ ਤੌਰ ਤੇ ਬਿਟਕੋਇਨ ਵਰਗੀ ਕ੍ਰਿਪਟੋ ਕਰੰਸੀ ਵਿੱਚ ਹੁੰਦੀ ਹੈ, ਤਾਂ ਜੋ ਉਹਨਾਂ ਨੂੰ ਟਰੇਸ ਨਾ ਕੀਤਾ ਜਾ ਸਕੇ।
ਹੂੰ
ਤੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਰੈਂਸਮਵੇਅਰ ਹੁਣ ਇੱਕ ਪੂਰਾ ਕਾਰੋਬਾਰ ਬਣ ਗਿਆ ਹੈ।
ਇਹ ਤਾਂ ਵਿਸ਼ਵਾਸ ਕਰਨਾ ਵੀ ਔਖਾ ਹੈ। ਇਹ ਹਮਲੇ ਤਾਂ ਮਤਲਬ ਵਿੱਤੀ ਤੇ ਡਾਟਾ ਨਾਲ ਸੰਬੰਧਿਤ ਨੇ, ਪਰ ਕੁਝ ਖਤਰੇ ਅਜਿਹੇ ਵੀ ਹਨ ਜੋ ਸਿੱਧੇ ਤੌਰ ਤੇ ਇਨਸਾਨਾਂ ਨੂੰ ਨਿਸ਼ਾਨਾ ਬਣਾਉਂਦੇ ਹਨ।
ਹਾਂਜੀ।
ਜਿਵੇਂ ਕਿ ਸਾਈਬਰ ਬੁਲਿੰਗ।
ਹਾਂ, ਤੇ ਇਹ ਉਹ ਥਾਂ ਹੈ ਜਿੱਥੇ ਟੈਕਨੋਲੋਜੀ ਦੀ ਦੁਰਵਰਤੋਂ ਮਾਨਸਿਕ ਸਿਹਤ ਨੂੰ ਨੁਕਸਾਨ ਪਹੁੰਚਾਉਣ ਲਈ ਕੀਤੀ ਜਾਂਦੀ ਹੈ। ਸਾਈਬਰ ਬੁਲਿੰਗ ਦਾ ਮਤਲਬ ਹੈ ਸੋਸ਼ਲ ਮੀਡੀਆ ਜਾਂ ਮੈਸੇਜਿੰਗ ਐਪਸ ਤੇ ਕਿਸੇ ਨੂੰ ਲਗਾਤਾਰ ਤੰਗ ਕਰਨਾ, ਧਮਕਾਉਣਾ ਜਾਂ ਉਸ ਦਾ ਅਪਮਾਨ ਕਰਨਾ।
ਤੇ ਇਸ ਦੀ ਸਭ ਤੋਂ ਖਤਰਨਾਕ ਗੱਲ ਇਹ ਹੈ ਕਿ ਇਹ ਕਦੇ ਖਤਮ ਨਹੀਂ ਹੁੰਦੀ। ਇਹ ਪੀੜਿਤ ਦਾ ਪਿੱਛਾ ਕਰਕੇ ਉਸਦੇ ਘਰ, ਉਸਦੇ ਫੋਨ ਤੱਕ ਪਹੁੰਚ ਜਾਂਦੀ ਹੈ।
ਸਹੀ ਗੱਲ ਹੈ, ਚੌਵੀ ਘੰਟੇ ਚੱਲਦੀ ਰਹਿੰਦੀ ਹੈ।
ਤੇ ਇਸੇ ਨਾਲ ਮਿਲਦਾ-ਜੁਲਦਾ ਸ਼ਬਦ ਹੈ ਟ੍ਰੋਲਿੰਗ। ਕੀ ਇਹ ਦੋਵੇਂ ਇੱਕੋ ਚੀਜ਼ ਹਨ?
ਨਹੀਂ, ਇਹਨਾਂ ਵਿੱਚ ਇੱਕ ਅਮ, ਸੂਖਮ ਫਰਕ ਹੈ। ਸਾਈਬਰ ਬੁਲਿੰਗ ਆਮ ਤੌਰ ਤੇ ਕਿਸੇ ਖਾਸ ਵਿਅਕਤੀ ਨੂੰ ਨਿਸ਼ਾਨਾ ਬਣਾਉਂਦੀ ਹੈ, ਜਦੋਂ ਕਿ ਟ੍ਰੋਲਿੰਗ ਦਾ ਮਕਸਦ ਕਿਸੇ ਵੀ ਆਨਲਾਈਨ ਗੱਲਬਾਤ ਨੂੰ ਭੜਕਾਊ ਟਿੱਪਣੀਆਂ ਕਰਕੇ ਪਟੜੀ ਤੋਂ ਉਤਾਰਨਾ ਹੁੰਦਾ ਹੈ।
ਓਕੇ। ਅੱਛਾ।
ਹਾਂ, ਇੱਕ ਟਰੋਲ ਸਿਰਫ ਦੂਜਿਆਂ ਨੂੰ ਗੁੱਸਾ ਚੜ੍ਹਾ ਕੇ ਤੇ ਬਹਿਸ ਖਰਾਬ ਕਰਕੇ ਮਨੋਰੰਜਨ ਕਰਦਾ ਹੈ। ਉਹ ਸਿਰਫ ਹਫੜਾ ਦਫੜੀ ਚਾਹੁੰਦਾ ਹੈ।
ਠੀਕ ਹੈ, ਇਹ ਸਭ ਸੁਣ ਕੇ ਤਾਂ ਲੱਗਦਾ ਹੈ ਕਿ ਇੰਟਰਨੈਟ ਖਤਰਾ ਨਾਲ ਭਰਿਆ ਪਿਆ ਹੈ, ਪਰ ਅਸੀਂ ਲਾਚਾਰ ਨਹੀਂ ਹਾਂ, ਹੈ ਨਾ?
ਬਿਲਕੁਲ ਨਹੀਂ।
ਇਹਨਾਂ ਨੋਟਸ ਵਿੱਚ ਸੁਰੱਖਿਆ ਦੇ ਕੁਝ ਬੁਨਿਆਦੀ ਸਿਧਾਂਤਾਂ ਦਾ ਜ਼ਿਕਰ ਹੈ, ਜਿਸ ਨੂੰ C I A ਟਰਾਈਡ ਕਿਹਾ ਗਿਆ ਹੈ।
ਹਾਂ, C I A tried.
ਇਹ ਕੋਈ ਜਾਸੂਸੀ ਏਜੰਸੀ ਤਾਂ ਨਹੀਂ ਹੈ?
ਨਹੀਂ ਨਹੀਂ, ਇਸ ਦਾ ਜਾਸੂਸੀ ਏਜੰਸੀ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਸਾਈਬਰ ਸੁਰੱਖਿਆ ਦਾ ਬੁਨਿਆਦੀ ਫਲਸਫਾ ਹੈ। C I A ਦਾ ਮਤਲਬ ਹੈ ਕੌਨਫੀਡੈਂਸ਼ੀਅਲਿਟੀ, ਇੰਟੀਗ੍ਰਿਟੀ ਤੇ ਅਵੇਲੇਬਿਲਿਟੀ।
ਓਕੇ, ਗੁਪਤਤਾ, ਅਖੰਡਤਾ ਤੇ ਉਪਲਬਧਤਾ।
ਹਾਂਜੀ, ਗੁਪਤਤਾ ਮਤਲਬ ਜਾਣਕਾਰੀ ਸਿਰਫ ਉਸੇ ਨੂੰ ਮਿਲੇ ਜਿਸ ਲਈ ਉਹ ਹੈ। ਅਖੰਡਤਾ ਮਤਲਬ ਜਾਣਕਾਰੀ ਰਸਤੇ ਵਿੱਚ ਬਦਲੀ ਨਾ ਗਈ ਹੋਵੇ।
ਤੇ ਉਪਲਬਧਤਾ?
ਉਪਲਬਧਤਾ ਦਾ ਮਤਲਬ ਹੈ ਕਿ ਜਦੋਂ ਤੁਹਾਨੂੰ ਲੋੜ ਹੋਵੇ, ਤੁਹਾਡਾ ਡੇਟਾ ਤੁਹਾਡੇ ਲਈ ਮੌਜੂਦ ਹੋਵੇ।
ਤਾਂ C I A data ਨੂੰ ਸੁਰੱਖਿਅਤ ਰੱਖਣ ਦੇ ਤਿੰਨ ਸੁਨਹਿਰੀ ਨਿਯਮ ਹਨ। ਇਹ ਫਲਸਫਾ ਤਾਂ ਸਮਝ ਆ ਗਿਆ, ਪਰ ਇਸ ਨੂੰ ਅਮਲ ਵਿੱਚ ਲਿਆਉਣ ਲਈ ਸਾਡੇ ਕੋਲ ਕਿਹੜੇ ਔਜ਼ਾਰ ਨੇ?
ਸਾਡੇ ਕੋਲ ਇੱਕ ਪੂਰਾ ਡਿਜੀਟਲ ਕਿਲ੍ਹਾ ਬਣਾਉਣ ਲਈ ਔਜ਼ਾਰ ਹਨ। ਸਭ ਤੋਂ ਪਹਿਲਾਂ ਹੈ ਫਾਇਰਵਾਲ।
ਫਾਇਰਵਾਲ?
ਹਾਂ, ਇਸ ਨੂੰ ਸਿਰਫ ਇੱਕ ਕੰਧ ਨਾ ਸਮਝੋ, ਇਸ ਨੂੰ ਇੱਕ ਕਲੱਬ ਦੇ ਬਾਹਰ ਖੜੇ ਬਾਊਂਸਰ ਵਾਂਗ ਸਮਝੋ।
ਅੱਛਾ।
ਇਹ ਤੁਹਾਡੇ ਨੈਟਵਰਕ ਵਿੱਚ ਆਉਣ ਵਾਲੇ ਹਰ ਡਾਟਾ ਪੈਕੇਟ ਦੀ ਆਈਡੀ ਚੈੱਕ ਕਰਦਾ ਹੈ। ਜੇ ਕੋਈ ਸ਼ੱਕੀ ਲੱਗਦਾ ਹੈ ਤਾਂ ਉਸ ਨੂੰ ਬਾਹਰ ਹੀ ਰੋਕ ਦਿੰਦਾ ਹੈ।
ਠੀਕ ਹੈ, ਬਾਊਂਸਰ ਨੇ ਬਾਹਰੋਂ ਆਉਣ ਵਾਲਿਆਂ ਨੂੰ ਰੋਕ ਲਿਆ, ਪਰ ਜੇ ਕੋਈ ਅੰਦਰ ਆ ਜਾਵੇ ਤਾਂ?
ਉਸ ਦੇ ਲਈ ਸਾਡੇ ਕੋਲ ਹੈ ਐਂਟੀਵਾਇਰਸ ਸਾਫਟਵੇਅਰ।
ਹੂੰ।
ਇਹ ਤੁਹਾਡੇ ਕਿਲੇ ਦੇ ਅੰਦਰ ਲੱਗੇ ਸੁਰੱਖਿਆ ਕੈਮਰੇ ਤੇ ਗਾਰਡ ਨੇ, ਜੋ ਲਗਾਤਾਰ ਗਸ਼ਤ ਕਰਦੇ ਰਹਿੰਦੇ ਨੇ ਤੇ ਕਿਸੇ ਵੀ ਖਤਰਨਾਕ ਪ੍ਰੋਗਰਾਮ ਨੂੰ ਲੱਭ ਕੇ ਖਤਮ ਕਰ ਦਿੰਦੇ ਨੇ।
ਓਕੇ, ਤੇ ਇੱਕ ਹੋਰ ਚੀਜ਼ ਹੁੰਦੀ ਹੈ V P N, ਉਹ ਕੀ ਕੰਮ ਕਰਦੀ ਹੈ?
ਹਾਂ, V P N ਮਤਲਬ ਵਰਚੁਅਲ ਪ੍ਰਾਈਵੇਟ ਨੈਟਵਰਕ। ਜਦੋਂ ਤੁਸੀਂ ਇੰਟਰਨੈਟ ਤੇ ਬਾਹਰ ਜਾਂਦੇ ਹੋ ਤਾਂ ਇਹ ਤੁਹਾਡੇ ਇੰਟਰਨੈਟ ਕਨੈਕਸ਼ਨ ਨੂੰ ਇੱਕ ਗੁਪਤ ਸੁਰੰਗ ਵਿੱਚੋਂ ਲੰਘਾਉਂਦਾ ਹੈ।
ਗੁਪਤ ਸੁਰੰਗ।
ਇੰਜ ਕਹਿ ਲਓ ਕਿ ਤੁਹਾਡਾ ਡਾਟਾ ਇੱਕ ਆਮ ਸੜਕ ਤੇ ਸਾਈਕਲ ਤੇ ਜਾਣ ਦੀ ਬਜਾਏ ਇੱਕ ਬਖਤਰਬੰਦ ਗੱਡੀ ਵਿੱਚ ਇੱਕ ਨਿੱਜੀ ਸੁਰੰਗ ਰਾਹੀਂ ਜਾ ਰਿਹਾ ਹੈ।
ਵਾਹ! ਤਾਂ ਇਹ ਇੱਕ ਬਹੁਪਰਤੀ ਸੁਰੱਖਿਆ ਹੈ, ਪਰ ਮੈਂ ਸੁਣਿਆ ਹੈ ਕਿ ਸਭ ਤੋਂ ਵੱਡੀ ਕਮਜ਼ੋਰੀ ਅਕਸਰ ਤਕਨਾਲੋਜੀ ਨਹੀਂ, ਸਗੋਂ ਇਨਸਾਨ ਖੁਦ ਹੁੰਦਾ ਹੈ।
ਇਹ ਸੌ ਫੀਸਦੀ ਸੱਚ ਹੈ। ਦੁਨੀਆ ਦੀ ਸਭ ਤੋਂ ਵਧੀਆ ਟੈਕਨੋਲੋਜੀ ਵੀ ਤੁਹਾਨੂੰ ਨਹੀਂ ਬਚਾ ਸਕਦੀ ਜੇ ਤੁਸੀਂ ਆਪਣਾ ਦਰਵਾਜ਼ਾ ਖੁੱਲ੍ਹਾ ਛੱਡ ਦਿੰਦੇ ਹੋ।
ਤੇ ਉਹ ਦਰਵਾਜ਼ਾ ਹੈ ਸਾਡਾ ਪਾਸਵਰਡ।
ਬਿਲਕੁਲ। ਲੋਕ ਸਭ ਤੋਂ ਵੱਡੀ ਗਲਤੀ ਕਰਦੇ ਨੇ ਆਸਾਨ ਤੇ ਇੱਕੋ ਜਿਹੇ ਪਾਸਵਰਡ ਵਰਤ ਕੇ। ਪਾਸਵਰਡ ਇੱਕ ਦੋ ਤਿੰਨ ਵਰਗੇ ਪਾਸਵਰਡ ਨੂੰ ਇੱਕ ਕੰਪਿਊਟਰ ਸਕਿੰਟਾਂ ਵਿੱਚ ਤੋੜ ਸਕਦਾ ਹੈ।
ਪਰ ਵੀਹ ਵੱਖ-ਵੱਖ ਗੁੰਝਲਦਾਰ ਪਾਸਵਰਡ ਕੌਣ ਯਾਦ ਰੱਖ ਸਕਦਾ ਹੈ?
ਇਹ ਤਾਂ ਮਤਲਬ ਅਸੰਭਵ ਜਿਹਾ ਲੱਗਦਾ ਹੈ।
ਇਸ ਦਾ ਇੱਕ ਬਹੁਤ ਵਧੀਆ ਹੱਲ ਹੈ।
ਕੀ?
ਪਾਸਵਰਡ ਮੈਨੇਜਰ ਦੀ ਵਰਤੋਂ ਕਰਨਾ। ਇਹ ਇੱਕ ਡਿਜੀਟਲ ਤਿਜੋਰੀ ਵਾਂਗ ਹੈ ਜੋ ਤੁਹਾਡੇ ਸਾਰੇ ਗੁੰਝਲਦਾਰ ਪਾਸਵਰਡਾਂ ਨੂੰ ਸੁਰੱਖਿਅਤ ਰੱਖਦਾ ਹੈ। ਤੁਹਾਨੂੰ ਸਿਰਫ ਇੱਕ ਮਾਸਟਰ ਪਾਸਵਰਡ ਯਾਦ ਰੱਖਣਾ ਪੈਂਦਾ ਹੈ।
ਠੀਕ ਹੈ, ਇਹ ਵਧੀਆ ਤਰੀਕਾ ਹੈ। ਇਹਨਾਂ ਸਾਰੀਆਂ ਤਕਨੀਕੀ ਗੱਲਾਂ ਦੇ ਨਾਲ-ਨਾਲ ਇੱਕ ਹੋਰ ਪਹਿਲੂ ਹੈ ਜਿਸ ਤੇ ਨੋਟਸ ਜ਼ੋਰ ਦਿੰਦੇ ਹਨ, ਸਾਈਬਰ ਨੈਤਿਕਤਾ।
ਹਾਂਜੀ, ਸਾਈਬਰ ਐਥਿਕਸ।
ਇਸ ਦਾ ਕੀ ਮਤਲਬ ਹੋਇਆ?
ਇਸ ਦਾ ਸਿੱਧਾ ਮਤਲਬ ਹੈ ਇੱਕ ਚੰਗਾ ਡਿਜੀਟਲ ਨਾਗਰਿਕ ਬਣਨਾ। ਜਿਵੇਂ ਅਸੀਂ ਅਸਲ ਜ਼ਿੰਦਗੀ ਵਿੱਚ ਦੂਜਿਆਂ ਦੀ ਇੱਜ਼ਤ ਕਰਦੇ ਹਾਂ, ਉਹਨਾਂ ਦੀ ਨਿੱਜਤਾ ਦਾ ਸਨਮਾਨ ਕਰਦੇ ਹਾਂ, ਉਹੀ ਸਿਧਾਂਤ ਆਨਲਾਈਨ ਵੀ ਲਾਗੂ ਹੁੰਦੇ ਨੇ।
ਜਿਵੇਂ ਕਿ?
ਜਿਵੇਂ ਕਿਸੇ ਹੋਰ ਦੀਆਂ ਫਾਈਲਾਂ ਵਿੱਚ ਦਖਲ ਨਾ ਦੇਣਾ, ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਉਹਨਾਂ ਦੀਆਂ ਫੋਟੋਆਂ ਨਾ ਵਰਤਣਾ ਤੇ ਅ, ਸਾਹਿਤਿਕ ਚੋਰੀ ਨਾ ਕਰਨਾ।
ਹੁਣ ਇੱਕ ਅਜਿਹੇ ਵਿਸ਼ੇ ਤੇ ਆਉਂਦੇ ਹਾਂ ਜਿਸ ਬਾਰੇ ਮੈਂ ਸੱਚਮੁੱਚ ਪਹਿਲਾਂ ਕਦੇ ਨਹੀਂ ਸੋਚਿਆ ਸੀ। ਸ਼ਾਇਦ ਸਾਡਾ ਸਭ ਤੋਂ ਵੱਡਾ ਸੁਰੱਖਿਆ ਖਤਰਾ ਉਹ ਪੁਰਾਣਾ ਫੋਨ ਜਾਂ ਲੈਪਟਾਪ ਹੈ ਜੋ ਸਾਡੇ ਦਰਾਜ਼ ਵਿੱਚ ਪਿਆ ਹੈ। ਇਹ ਈ-ਵੇਸਟ ਦਾ ਮਸਲਾ ਕੀ ਹੈ?
ਇਹ ਇੱਕ ਬਹੁਤ ਵੱਡਾ ਪਰ ਅਕਸਰ ਨਜ਼ਰਅੰਦਾਜ਼ ਕੀਤਾ ਜਾਣ ਵਾਲਾ ਖਤਰਾ ਹੈ। ਜਦੋਂ ਅਸੀਂ ਆਪਣਾ ਪੁਰਾਣਾ ਫੋਨ ਵੇਚਦੇ ਹਾਂ ਜਾਂ ਸੁੱਟ ਦਿੰਦੇ ਹਾਂ, ਸਾਨੂੰ ਲੱਗਦਾ ਹੈ ਕਿ ਅਸੀਂ ਸਾਰਾ ਡਾਟਾ ਡਿਲੀਟ ਕਰ ਦਿੱਤਾ ਹੈ।
ਪਰ ਉਹ ਹੁੰਦਾ ਨਹੀਂ?
ਨਹੀਂ, ਸਿਰਫ ਡਿਲੀਟ ਕਰਨ ਨਾਲ ਡਾਟਾ ਪੱਕੇ ਤੌਰ ਤੇ ਖਤਮ ਨਹੀਂ ਹੁੰਦਾ। ਉਸ ਨੂੰ ਆਸਾਨੀ ਨਾਲ ਰਿਕਵਰ ਕੀਤਾ ਜਾ ਸਕਦਾ ਹੈ।
ਅੱਛਾ, ਮਤਲਬ ਸਾਡੀਆਂ ਫੋਟੋਆਂ, ਈਮੇਲਾਂ, ਸਭ ਕੁਝ?
ਹਾਂ, ਸਭ ਕੁਝ ਕਿਸੇ ਗਲਤ ਹੱਥ ਵਿੱਚ ਪੈ ਸਕਦਾ ਹੈ। ਇਸ ਲਈ ਕਿਸੇ ਵੀ ਡਿਵਾਈਸ ਤੋਂ ਛੁਟਕਾਰਾ ਪਾਉਣ ਤੋਂ ਪਹਿਲਾਂ ਉਸ ਨੂੰ ਫੈਕਟਰੀ ਰੀਸੈਟ ਕਰਨਾ ਬਹੁਤ ਜ਼ਰੂਰੀ ਹੈ।
ਅਤੇ ਅੰਤ ਵਿੱਚ ਸਭ ਤੋਂ ਵੱਡਾ ਸਵਾਲ, ਜੇ ਕੋਈ ਇਹ ਸਾਰੇ ਅਪਰਾਧ ਕਰਦਾ ਹੈ ਤਾਂ ਕੀ ਇੰਟਰਨੈਟ ਦੀ ਇਸ ਦੁਨੀਆ ਵਿੱਚ ਕੋਈ ਕਾਨੂੰਨ ਹੈ, ਕੋਈ ਸ਼ੈਰਿਫ ਹੈ?
ਬਿਲਕੁਲ, ਹੁਣ ਇੰਟਰਨੈਟ ਵਾਈਲਡ ਵੈਸਟ ਨਹੀਂ ਰਿਹਾ। ਭਾਰਤ ਵਿੱਚ ਇੱਕ ਮਜ਼ਬੂਤ ਕਾਨੂੰਨ ਹੈ, ਸੂਚਨਾ ਤਕਨਾਲੋਜੀ ਐਕਟ ਦੋ ਹਜ਼ਾਰ, ਯਾਨੀ ਕਿ I T act ਦੋ ਹਜ਼ਾਰ।
ਹੂੰ ਓਕੇ।
ਇਹ ਕਾਨੂੰਨ ਸਪਸ਼ਟ ਕਰਦਾ ਹੈ ਕਿ ਡਿਜੀਟਲ ਅਪਰਾਧ ਵੀ ਅਸਲੀ ਅਪਰਾਧ ਹਨ।
ਤੇ ਸਜ਼ਾ ਵੀ ਹੁੰਦੀ ਹੈ?
ਹਾਂਜੀ, ਗੰਭੀਰ ਸਜ਼ਾਵਾਂ ਹਨ। ਉਦਾਹਰਣ ਵਜੋਂ ਧਾਰਾ ਛਿਆਸਠ ਦੇ ਤਹਿਤ ਕਿਸੇ ਕੰਪਿਊਟਰ ਸਿਸਟਮ ਨੂੰ ਹੈਕ ਕਰਨ ਤੇ ਤਿੰਨ ਸਾਲ ਤੱਕ ਦੀ ਕੈਦ ਤੇ ਪੰਜ ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ।
ਮਤਲਬ ਕਾਨੂੰਨ ਕੋਲ ਦੰਦ ਹਨ।
ਹਾਂ, ਤੇ ਕਾਫੀ ਤਿੱਖੇ ਦੰਦ ਹਨ। ਧਾਰਾ ਛਿਆਸਠ ਈ ਦੇ ਤਹਿਤ ਕਿਸੇ ਦੀ ਨਿੱਜਤਾ ਦੀ ਉਲੰਘਣਾ ਕਰਨ ਤੇ ਤਿੰਨ ਸਾਲ ਤੱਕ ਦੀ ਕੈਦ ਹੋ ਸਕਦੀ ਹੈ।
ਹੂੰ।
ਤੇ ਧਾਰਾ ਸਤੱਤਰ, ਜੋ ਅਸ਼ਲੀਲ ਸਮੱਗਰੀ ਨਾਲ ਸੰਬੰਧਿਤ ਹੈ, ਵਿੱਚ ਦੂਜੀ ਵਾਰ ਅਪਰਾਧ ਕਰਨ ਤੇ ਸਜ਼ਾ ਪੰਜ ਸਾਲ ਦੀ ਕੈਦ ਤੇ ਦਸ ਲੱਖ ਰੁਪਏ ਜੁਰਮਾਨਾ ਹੋ ਸਕਦੀ ਹੈ।
ਤਾਂ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਆਨਲਾਈਨ ਗਤੀਵਿਧੀਆਂ ਦੇ ਅਸਲ ਜੀਵਨ ਵਿੱਚ ਕਾਨੂੰਨੀ ਨਤੀਜੇ ਹੁੰਦੇ ਹਨ।
ਬਿਲਕੁਲ।
ਤਾਂ ਇਸ ਸਾਰੀ ਗੱਲਬਾਤ ਨੂੰ ਸਮੇਟਦੇ ਹੋਏ ਅਜਿਹਾ ਲੱਗਦਾ ਹੈ ਕਿ ਡਿਜੀਟਲ ਸੁਰੱਖਿਆ ਕੋਈ ਇੱਕ ਵਾਰ ਕਰਨ ਵਾਲਾ ਕੰਮ ਨਹੀਂ ਹੈ, ਇਹ ਇੱਕ ਮਾਨਸਿਕਤਾ ਹੈ, ਇੱਕ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ।
ਤੁਸੀਂ ਬਿਲਕੁਲ ਸਹੀ ਕਿਹਾ।
ਇਹ ਜਾਗਰੂਕ ਰਹਿਣ, ਤਿਆਰ ਰਹਿਣ ਤੇ ਇੱਕ ਜ਼ਿੰਮੇਵਾਰ ਡਿਜੀਟਲ ਨਾਗਰਿਕ ਬਣਨ ਬਾਰੇ ਹੈ। ਗਿਆਨ ਹੀ ਤੁਹਾਡੀ ਸਭ ਤੋਂ ਵੱਡੀ ਢਾਲ ਹੈ।
ਤੇ ਜੇਕਰ ਕਦੇ ਕੋਈ ਸਾਈਬਰ ਅਪਰਾਧ ਦਾ ਸ਼ਿਕਾਰ ਹੋ ਵੀ ਜਾਂਦਾ ਹੈ, ਤਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ?
ਤਾਂ ਚੁੱਪ ਰਹਿਣ ਦੀ ਬਿਲਕੁਲ ਲੋੜ ਨਹੀਂ ਹੈ। ਭਾਰਤ ਸਰਕਾਰ ਦਾ ਰਾਸ਼ਟਰੀ ਸਾਈਬਰ ਕ੍ਰਾਈਮ ਰਿਪੋਰਟਿੰਗ ਪੋਰਟਲ ਹੈ W W W dot cybercrime dot gov dot in। ਉੱਥੇ ਤੁਰੰਤ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ। ਇਹ ਪਹਿਲਾ ਤੇ ਸਭ ਤੋਂ ਜ਼ਰੂਰੀ ਕਦਮ ਹੈ।
ਅਸੀਂ ਉਮੀਦ ਕਰਦੇ ਹਾਂ ਕਿ ਇਸ ਚਰਚਾ ਨਾਲ ਵਿਦਿਆਰਥੀਆਂ ਨੂੰ ਸਾਈਬਰ ਅਪਰਾਧ ਤੇ ਸੁਰੱਖਿਆ ਦੇ ਵਿਸ਼ੇ ਨੂੰ ਸਮਝਣ ਵਿੱਚ ਮਦਦ ਮਿਲੀ ਹੋਵੇਗੀ। ਜੇਕਰ ਇਹ ਜਾਣਕਾਰੀ ਚੰਗੀ ਲੱਗੀ ਤਾਂ ਇਸ ਨੂੰ ਆਪਣੇ ਸਕੂਲ ਦੇ WhatsApp ਗਰੁੱਪਾਂ ਵਿੱਚ ਜ਼ਰੂਰ ਸਾਂਝਾ ਕਰੋ, ਤਾਂ ਜੋ ਇਹ ਹਰ ਇੱਕ ਬੱਚੇ ਤੱਕ ਪਹੁੰਚ ਸਕੇ।
ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਭਵਿੱਖ ਵਿੱਚ ਆਉਣ ਵਾਲੀਆਂ ਹੋਰ ਜਾਣਕਾਰੀ ਭਰਪੂਰ ਵੀਡੀਓਜ਼ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੁਰੱਖਿਅਤ ਰਹੋ, ਸੂਚਿਤ ਰਹੋ।